Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਲੁਧਿਆਣੇ ਦੇ ਵਿੱਚ ਅਫਸਰ ਤਾਇਨਾਤ ਨੇ, ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਕੋਈ ਕਮਜ਼ੋਰ ਪਾਰਟੀ ਨਹੀਂ ਆ, ਨਾ ਇਹਦੇ ਲੀਡਰ ਕਮਜ਼ੋਰ ਆ। ਮੁਕਾਬਲਾ ਕਰਾਂਗੇ ਤਕੜੇ ਹੋ ਕੇ ਔਰ ਕੋਈ ਮਿਸਯੂਜ਼ ਕਰਨ ਦੀ ਕੋਸ਼ਿਸ਼ ਨਾ ਕਰੇ, ਚਾਹੇ ਉਹ ਪੁਲਿਸ ਹੋਵੇ। ਪਰ ਮੈਂ ਇਹ ਵੀ ਦੇਖਿਆ, ਮੈਂ ਜਾਣਦਾ ਕਿ ਕਾਰਪੋਰੇਸ਼ਨਾਂ ਜਿੱਦਾਂ ਜਿੱਤੀਆਂ, ਬਾਹਰਲੀ ਪੁਲਿਸ ਨੇ ਆ ਕੇ ਮਦਦ ਕੀਤੀ। ਸੋ ਮੈਂ ਇੱਕ ਗੱਲ ਕਹਿਣੀ ਚਾਹਾਂਗਾ, ਦੇਖੋ ਇਲੈਕਸ਼ਨ ਹੋ ਗਿਆ ਸ਼ੁਰੂ ਤੇ ਆਮ ਆਦਮੀ ਪਾਰਟੀ ਨੂੰ ਰਾਜ ਜਿਹੜਾ ਆ, ਆਮ ਆਦਮੀ ਪਾਰਟੀ ਦੇ ਆਕਾ ਦਿੱਲੀ ਵਾਲੇ ਜਿਹੜੇ ਨੇ, ਉਹ ਆਪਣੀਆਂ ਕਿੜਾਂ ਕੱਢਣ ਲਈ ਸਾਨੂੰ ਬਦਨਾਮ ਕਰਦੇ ਪੰਜਾਬ ਨੂੰ, ਪੰਜਾਬ ਪੁਲਿਸ ਨੂੰ ਬਦਨਾਮ। ਬਦਨਾਮੀ ਹੁੰਦੀ ਆ, ਮੈਂ ਸਮਝਦਾ ਬਦਨਾਮੀ ਹੁੰਦੀ ਆ। ਲੋਕਾਂ ਨੇ ਸੋਚਿਆ ਸੀ ਬਦਲਾਅ ਆਏਗਾ ਪੰਜਾਬ 'ਚ, ਬਦਲਾਅ ਤਾਂ ਕੀ ਲਿਆਉਣਾ ਸੀ, ਬਦਲੇ ਦੀ ਸਰਕਾਰ ਬਣ ਕੇ ਰਹਿ ਗਈ। ਔਰ ਧੱਕੇ ਨਾਲ, ਜੋਰੋ ਜ਼ਬਰ ਦੇ ਨਾਲ ਲੋਕਾਂ ਦੇ ਮਨਾਂ ਤੇ ਤੇ ਪੰਜਾਬ ਤੇ ਰਾਜ ਕਰਨਾ ਚਾਹੁੰਦੇ। ਆਮ ਆਦਮੀ ਪਾਰਟੀ ਨੇ ਵਿਜੀਲੈਂਸ ਦਾ ਪੂਰਾ ਦੁਰਉਪਯੋਗ ਕੀਤਾ, ਪੁਲਿਸ ਦਾ ਦੁਰਉਪਯੋਗ ਕੀਤਾ ਔਰ ਪਹਿਲੇ ਆਉਂਦੇ ਸਾਰੀ ਵਿਜੀਲੈਂਸ ਦਾ ਦੋ ਪਰਚੇ bharat bhushan ashu ਜੀ, ਇੱਕ ਉਹਨਾਂ ਤੇ ਪਰਚਾ ਕੀਤਾ ਲੁਧਿਆਣੇ ਦੇ ਵਿੱਚ ਤੇ ਦੂਜਾ ਪਰਚਾ ਉਹਨਾਂ ਤੇ ਨਵੇਂ ਸ਼ਹਿਰ ਕੀਤਾ। ਤਿੰਨ ਸਾਲ ਲਗਾਤਾਰ ਉਹ ਲੜੇ ਵੀ, ਜੇਲ੍ਹ 'ਚ ਉਹਨਾਂ ਨੇ ਔਖਾ ਟਾਈਮ ਬਿਤਾਇਆ ਵੀ, ਲੇਕਿਨ ਖੜੇ ਮੱਥੇ ਔਰ ਪਾਕ ਸਾਫ ਹੋ ਕੇ ਤਿੰਨ ਸਾਲ ਦੀ ਲੜਾਈ ਲੜਨ ਦੇ ਬਾਅਦ ਮੈਂ ਧੰਨਵਾਦ ਕਰਨਾ ਚਾਹਾਂਗਾ ਇੱਥੇ Punjab and Haryana High Court ਦਾ। ਉਹਨਾਂ ਨੇ ਪੂਰੀ ਜਾਂਚ ਕਰਨ ਦੇ ਬਾਅਦ bharat bhushan ashu ਜੀ ਨੂੰ ਕਲੀਨ ਚਿੱਟ ਦਿੱਤੀ। ਪੈਰਾ ਨੰਬਰ ਨੌ ਔਰ ਪੈਰਾ ਨੰਬਰ ਚੌਦਾਂ ਵੀਹ ਬਾਰਾਂ ਚੌਵੀ ਨੂੰ ਆ ਦਿਖਾ ਦਿਓ ਜੀ ਇਹਨਾਂ ਨੂੰ, ਮੇਰੇ ਖਿਆਲ ਜਾਣਦੇ ਹੀ ਹੋ ਤੁਸੀਂ ਸਾਰੇ। ਤੇ ਉਹਦੇ ਚ ਉਹਨਾਂ ਦੇ ਕਮੈਂਟ ਸੀਗੇ ਕਿ ਇਹ ਮਿਸਯੂਜ਼ ਆਫ ਪਾਵਰ ਹੈ, ਅਬਿਊਜ਼ ਆਫ ਪਾਵਰ, ਕਿ ਪੁਲਿਸ ਨੇ, ਵਿਜੀਲੈਂਸ ਨੇ ਅਬਿਊਜ਼ ਕੀਤੀ ਪਾਵਰ ਔਰ ਪਾਵਰ ਨੂੰ ਅਬਿਊਜ਼ ਕਰਕੇ bharat bhushan ashu ਜੀ ਨੂੰ ਤੰਗ ਕੀਤਾ। ਲੇਕਿਨ ਮੈਂ ਸਮਝਦਾ ਜਿਹੜਾ ਬੰਦਾ ਸਾਫ਼ ਹੁੰਦਾ, ਲੋਕਾਂ ਦਾ ਸੇਵਕ ਹੁੰਦਾ, ਉਹ ਕਦੇ ਨਾ ਡਰਦਾ ਤੇ ਨਾ ਝੁਕਦਾ। bharat bhushan ashu ਜੀ ਨਾ ਡਰੇ ਨਾ ਝੁਕੇ।
ਕੇਵਲ bharat bhushan ashu ਜੀ ਦੀ ਅਗਰ ਗੱਲ ਕਰੀਏ ਤਾਂ ਏਜੀ ਆਫਿਸ ਸਰਕਾਰ ਨੂੰ ਪੁਲਿਸ ਦੇ ਬਣਾਏ ਕੇਸਿਸ ਨੂੰ ਪਲੀ ਕਰਨ ਲਈ ਤੇ ਕੋਰਟ ਦੇ ਵਿੱਚ ਫਾਈਟ ਕਰਨ ਲਈ ਹੁੰਦਾ। ਇੰਨਾ ਹੀ ਨਹੀਂ, ਉਹਨਾਂ ਨੇ ਬੜੇ ਵੱਡੇ ਵੱਡੇ ਵਕੀਲ ਲਿਆਂਦੇ ਜਿਨ੍ਹਾਂ ਦੀ ਲੱਖਾਂ ਰੁਪਈਆ ਇੱਕ ਹੀਅਰਿੰਗ ਤੇ ਫੀਸ ਸੀ। ਔਰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਸਰਕਾਰ ਨੂੰ ਕਿ ਇਹ ਜਿਹੜੇ ਪੈਸੇ ਲੱਗੇ ਪੰਜਾਬ ਦੇ ਲੋਕਾਂ ਦੇ, ਤੁਹਾਡੇ ਸਾਡੇ ਸਾਰਿਆਂ ਦੇ ਪੈਸੇ ਇੱਕ ਬੰਦੇ ਨੂੰ ਤੰਗ ਕਰਨ ਲਈ ਤੁਸੀਂ ਇਹ ਲਾਏ, ਤੇ ਅੱਜ ਉਹ ਪੈਸੇ ਦੀ ਭਰਪਾਈ ਕੌਣ ਕਰੇਗਾ? ਇੱਕ ਬੜਾ ਵੱਡਾ ਇਸ਼ੂ ਆ। ਔਰ ਇੰਨਾ ਹੀ ਕਾਫੀ ਨਹੀਂ, ਸੁੰਦਰ ਸ਼ਾਮ ਅਰੋੜਾ ਜੀ, ਉਹਨਾਂ ਦੇ ਉੱਤੇ ਵੀ ਇਸੇ ਤਰ੍ਹਾਂ ਕੇਸ ਬਣਿਆ। ਫਿਰ ਹਰਦਿਆਲ ਕੰਬੋਜ ਜੀ, ਉਹਨਾਂ ਦੇ ਉਹਨਾਂ ਦੇ ਕੇਸ ਵੀ ਹਾਈ ਕੋਰਟ ਦੇ ਵਿੱਚ ਖਾਰਜ ਹੋ ਗਏ। ਔਰ ਕੋਰਟ ਨੇ ਫਿਰ ਲਿਖਿਆ, ਕਹਿੰਦੇ ਵੀ ਇਹ ਐਫ ਆਈ ਆਰ ਕੁਐਸ਼ ਕਰਦੇ ਆ, ਇਹ ਪੁਲਿਸ ਨੇ ਆਪਣੀ ਪਾਵਰ ਨੂੰ ਮਿਸਯੂਜ਼ ਕੀਤਾ। ਇਹ ਕੋਰਟ ਦੇ ਵਿਊ ਆ ਕਿ ਪੁਲਿਸ ਆਪਣੀ ਪਾਵਰ ਨੂੰ ਮਿਸਯੂਜ਼ ਕਰਦੀ ਆ। ਸੋ ਮੈਂ ਸਮਝਦਾ ਅਸੀਂ ਤਾਂ ਪੰਜਾਬ ਦੀ ਗੱਲ ਕਰਦੇ ਆ, ਆਮ ਆਦਮੀ ਪਾਰਟੀ ਦੇ ਆਕਾ ਦਿੱਲੀ ਵਾਲੇ ਜਿਹੜੇ ਨੇ ਉਹ ਆਪਣੀਆਂ ਕਿੜਾਂ ਕੱਢਣ ਲਈ ਸਾਨੂੰ ਬਦਨਾਮ ਕਰਦੇ ਆ, ਪੰਜਾਬ ਨੂੰ, ਪੰਜਾਬ ਪੁਲਿਸ ਨੂੰ ਬਦਨਾਮ। ਬਦਨਾਮੀ ਹੁੰਦੀ ਆ, ਮੈਂ ਸਮਝਦਾ ਬਦਨਾਮੀ ਹੁੰਦੀ ਆ। ਉਥੇ ਅਲਕਾ ਲਾਂਬਾ ਜੀ, ਤਜਿੰਦਰ ਬੱਗਾ ਜੀ, ਕੁਮਾਰ ਵਿਸ਼ਵਾਸ ਜੀ ਤੇ ਭਾਵਨਾ ਗੁਪਤਾ ਇੱਕ ਪ੍ਰੈਸ ਰਿਪੋਰਟਰ ਆ ਟਾਈਮਸ ਨਾਓ ਤੋਂ, ਉਹਦੇ ਤੇ ਐਸਸੀ ਐਕਟ ਲਾਤਾ ਗਿਆ। ਹੁਣ ਭਾਵਨਾ ਗੁਪਤਾ ਜੀ ਦੇ ਪਰਚਾ ਪਹਿਲੀ ਗੱਲ ਆ ਜਿਹੜਾ ਸੀਗਾ, ਕਿਉਂਕਿ ਸਰਕਾਰ ਦੇ ਉਲਟ ਬੋਲੀ। ਸਰਕਾਰ ਕਿਸੇ ਬੰਦੇ ਨੂੰ, ਚਾਹੇ ਉਹ ਪੋਲਿਟਿਕਸ 'ਚ ਹੋਵੇ, ਚਾਹੇ ਉਹ ਅਫਸਰ ਹੋਵੇ, ਚਾਹੇ ਤੁਹਾਡੇ 'ਚ ਹੋਵੇ, ਕਿਸੇ ਨੂੰ ਨਹੀਂ ਚਾਹੁੰਦੀ ਕਿ ਵੀ ਉਹ ਕੋਈ ਇਹੋ ਜਿਹੀ ਖਬਰ ਛਾਪੇ। ਔਰ ਇਹ ਇਹ ਭੁਗਤ ਭੋਗੀ ਤੁਸੀਂ ਹੋ, ਤੁਹਾਡੇ ਜੋ ਬਹੁਤ ਸਾਰੇ ਇਹੋ ਜਿਹੇ ਨੇ ਜਿਨ੍ਹਾਂ ਤੇ ਪਰਚੇ ਹੋਏ ਔਰ ਕੁਛ ਇਹੋ ਜਿਹੇ ਵੀ ਬਹੁਤ ਸਾਰੇ ਨੇ ਜਿਨ੍ਹਾਂ ਦੀ ਆਵਾਜ਼ ਨੱਪਣ ਦੀ ਕੋਸ਼ਿਸ਼ ਕੀਤੀ ਗਈ। ਲੇਕਿਨ thanks to you all, ਤੁਸੀਂ ਸਮੇਂ-ਸਮੇਂ ਤੇ ਖੜੇ ਰਹਿੰਦੇ ਹੋ, ਖੜੇ ਹੋ ਕੇ ਤੁਸੀਂ ਪੰਜਾਬ ਨੂੰ ਬਚਾਇਆ, ਪੰਜਾਬ ਦੀ ਰਾਜਨੀਤੀ ਨੂੰ ਔਰ ਪੰਜਾਬੀਅਤ ਨੂੰ ਬਚਾਇਆ। Keep it on. ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਕਿਹੜਾ ਉਹਨਾਂ ਦੀਆਂ ਆਪਣੀਆਂ ਤੇ ਪਰਚੇ ਉਹਨਾਂ ਤੇ ਆ ਕੇ ਸਾਡੇ ਪੰਜਾਬ 'ਚ ਕੀਤੇ ਜਾਣ। ਬਈ ਕੁਮਾਰ ਵਿਸ਼ਵਾਸ ਦਾ ਇੱਥੇ ਕੀ ਮਤਲਬ? ਤੇ ਉਹ ਪੱਤਰਕਾਰ ਜੇ ਆਈ ਸੀ ਤੇ ਉਹ ਕਵਰ ਕਰਨ ਲਈ ਆਈ ਸੀ, ਜੋ ਦੇਖਿਆ ਉਹਨੇ ਛਾਪ ਦਿੱਤਾ ਜਾਂ ਕਹਿ ਦਿੱਤਾ, ਉਹ ਨਹੀਂ ਬਰਦਾਸ਼ਤ, ਉਹਨਾਂ ਤੇ ਪਰਚੇ ਕੀਤੇ ਗਏ। ਔਰ ਮੈਂ ਹੁਣ ਕਿਉਂਕਿ ਆਗਾਜ਼ ਹੋ ਗਿਆ ਇਲੈਕਸ਼ਨ ਦਾ, ਸ਼ੁਰੂ ਸਮਝੀ ਜਾਵੇ, bharat bhushan ashu ਜੀ ਇੱਕ ਬਹੁਤ ਹੀ ਕਰਮਯੋਗੀ, ਕਰਮਯੋਗੀ ਉਹਨੂੰ ਕਹਿੰਦੇ ਜਿਹੜਾ ਕਰਮ ਕਰਕੇ ਉੱਪਰ ਗਿਆ ਹੋਵੇ। ਇਹਨਾਂ ਨੇ ਬਤੌਰ ਐਮਸੀ ਆਪਣੇ ਕਪੂਰ ਕਪੂਰਥਲੇ ਦੀ ਕਪੂਰਥਲੇ ਦੀ ਰਿਸ਼ਤੇਦਾਰੀ ਜ਼ਰੂਰ ਹੈ ਇਹਨਾਂ ਦੀ, ਬਟ ਲੁਧਿਆਣੇ ਦਾ ਇਹਨਾਂ ਨੇ ਸੇਵਾ ਕੀਤੀ ਬਤੌਰ ਐਮਸੀ। ਉਹਨਾਂ ਨੇ ਲੋਕਾਂ ਨੇ ਇਹਨਾਂ ਨੂੰ ਐਮਐਲਏ ਬਣਾਇਆ, ਦੁਬਾਰਾ ਜਿੱਤੇ ਕਾਂਗਰਸ ਪਾਰਟੀ ਨੇ ਵਜ਼ੀਰ ਬਣਾਇਆ ਤੇ ਜਿੱਥੇ ਲੁਧਿਆਣੇ ਦੀ ਸੇਵਾ ਕੀਤੀ ਆ, ਇਹ ਤੇ ਤਿੰਨ ਸਾਲ ਤੱਕ ਕਿਸੇ ਨੇ ਸਾਰ ਨਹੀਂ ਪੁੱਛੀ। ਅੱਜ ਕੋਈ ਕਿਸੇ ਕੋਲ ਜਾ ਨਹੀਂ ਸਕਦਾ ਕੰਮ ਕਰਾਉਣ ਲਈ। Ashu ਜੀ ਇਹ ਦਿੱਲੀ ਹੈ ਤਾਂ ਮਮਤਾ Ashu ਲੁਧਿਆਣੇ ਆ, ਉਹ ਕੰਮ ਕਰਾ ਰਹੇ ਆ ਬੜੀ ਅੱਛੇ, ਔਰ ਇਹਨਾਂ ਨੇ ਪੰਜਾਬ ਦੀ ਵੀ ਸੇਵਾ ਕੀਤੀ। ਸੋ ਮੈਂ ਇੱਕ ਗੱਲ ਕਹਿਣੀ ਚਾਹਾਂਗਾ, ਦੇਖੋ ਇਲੈਕਸ਼ਨ ਹੋ ਗਿਆ ਸ਼ੁਰੂ ਤੇ ਆਮ ਆਦਮੀ ਪਾਰਟੀ ਨੂੰ ਰਾਜ ਜਿਹੜਾ ਆ ਪੁਲਿਸ ਰਾਹੀਂ ਕਰਨ ਦੀ ਆਦਤ ਪੈ ਚੁੱਕੀ ਆ। ਜਿੱਥੇ ਲੋਕਾਂ ਦੇ ਪਰਚੇ ਕਰਾ ਕੇ ਤਿੰਨ ਸਾਲ ਟਪਾਏ ਆ, ਉੱਥੇ ਜਿੰਨੇ ਇਲੈਕਸ਼ਨਾਂ ਹੋਈਆਂ, ਚਾਹੇ ਕਾਰਪੋਰੇਸ਼ਨ ਦੀਆਂ ਹੋਣ ਜਾਂ ਸਰਪੰਚੀ ਪੰਚੀ ਦੀਆਂ ਹੋਣ, ਉੱਥੇ ਇਹਨਾਂ ਨੇ ਕਬਜ਼ਾ ਕੀਤਾ ਪੁਲਿਸ ਰਾਹੀਂ। ਬਾਈ ਇਲੈਕਸ਼ਨਸ ਹੋਈਆਂ, ਉੱਥੇ ਵੀ ਪੁਲਿਸ ਰਾਹੀਂ ਪੂਰਾ, ਖਾਲੀ ਪੁਲਿਸ ਨਹੀਂ, ਐਡਮਿਨਿਸਟ੍ਰੇਸ਼ਨ ਨੂੰ ਵੀ ਪੂਰਾ ਯੂਜ਼ ਕੀਤਾ, ਮਿਸਯੂਜ਼ ਕੀਤਾ। ਸੋ ਮੈਂ ਜਿਹੜੇ ਸਾਡੇ ਲੋਕ ਲੁਧਿਆਣੇ ਦੇ ਵਿੱਚ ਅਫਸਰ ਤਾਇਨਾਤ ਨੇ, ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਕੋਈ ਕਮਜ਼ੋਰ ਪਾਰਟੀ ਨਹੀਂ ਆ, ਨਾ ਇਹਦੇ ਲੀਡਰ ਕਮਜ਼ੋਰ ਆ। ਮੁਕਾਬਲਾ ਕਰਾਂਗੇ ਤਕੜੇ ਹੋ ਕੇ, ਔਰ ਕੋਈ ਮਿਸਯੂਜ਼ ਕਰਨ ਦੀ ਕੋਸ਼ਿਸ਼ ਨਾ ਕਰੇ, ਚਾਹੇ ਉਹ ਪੁਲਿਸ ਹੋਵੇ। ਪਰ ਮੈਂ ਇਹ ਵੀ ਦੇਖਿਆ, ਮੈਂ ਜਾਣਦਾ ਕਿ ਕਾਰਪੋਰੇਸ਼ਨਾਂ ਜਿੱਦਾਂ ਜਿੱਤੀਆਂ, ਬਾਹਰਲੀ ਪੁਲਿਸ ਨੇ ਆ ਕੇ ਮਦਦ ਕੀਤੀ। ਬਈ ਵੀਡੀਓਗ੍ਰਾਫੀ ਵੀ ਹੋਣੀ ਆ। ਸਮਾਂ ਕੁੱਲ ਸਵਾ ਸਾਲ ਦਾ, ਜੇ ਤਾਂ ਸਵਾ ਸਾਲ ਪਿਆਰਾ ਤਾਂ ਬਈ ਕਰਿਓ ਖੁੱਲ੍ਹ ਕੇ ਮਦਦ ਆਮ ਆਦਮੀ ਪਾਰਟੀ ਦੀ। ਲੇਕਿਨ ਇਹ ਸਵਾ ਸਾਲ ਕਦੋਂ ਬੀਤ ਜਾਣਾ ਇਹਦਾ ਪਤਾ ਨਹੀਂ ਲੱਗਣਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵੋਟ ਨਹੀਂ ਪਾਉਣੀ। ਲੋਕ ਅੱਜ ਸਤੇ ਆ, ਕਾਂਗਰਸ ਨੂੰ ਲਿਆਉਣਾ ਚਾਹੁੰਦੇ ਆ, ਫਿਰ ਆਪਣਾ ਆਪਣਾ ਹਿਸਾਬ ਕਿਤਾਬ ਬਈ ਹਰ ਬੰਦਾ ਕਰਦਾ ਹੁੰਦਾ। ਉਸ ਗੱਲ ਦਾ ਫਿਰ ਬੁਰਾ ਨਾ ਮੰਨਿਓ, ਤਿਆਰੀ ਪੂਰੀ ਰੱਖਿਓ।